ਨਾਲ ਆਏ ਹੋਏ ਸਾਰੇ ਹੀ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰਸ਼ਿਪ, ਕੌਂਸਲਰ ਸਾਹਿਬਾਨ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਬਲਾਕ ਪ੍ਰਧਾਨ ਸਾਹਿਬਾਨ, ਚੇਅਰਮੈਨ ਸਾਹਿਬਾਨ, ਉਹ ਨਾਲ ਦੇ ਪਿੰਡਾਂ ਦੇ ਸਾਰੇ ਸਸਰਾਲੀ ਦੇ ਸਰਪੰਚ ਸਾਹਿਬਾਨ, ਨਾਲ ਦੇ ਪਿੰਡਾਂ ਦੇ ਸਰਪੰਚ, ਕਿਸਾਨ ਯੂਨੀਅਨ ਤੋਂ ਪ੍ਰਧਾਨ ਜੀ ਬੈਠੇ ਨੇ, ਸੋ ਨਾਲ ਦੇ ਪਿੰਡਾਂ ਦੇ ਸਾਰੇ ਨੌਜਵਾਨ, ਪੁਲਿਸ ਪ੍ਰਸ਼ਾਸਨ, ਡੀਸੀ ਸਾਹਿਬ ਵੀ ਆ ਗਏ। ਸੋ ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਜੀ ਨੇ ਦੇਖਿਆ ਪਿਛਲੇ ਹੜ੍ਹਾਂ ਦੇ ਦੌਰਾਨ ਬਹੁਤ ਵੱਡਾ ਨੁਕਸਾਨ ਜਿੱਥੇ ਪੰਜਾਬ ਦਾ ਹੋਇਆ, ਉੱਥੇ ਆਪਣੇ ਹਲਕਾ ਸਾਹਨੇਵਾਲ ਦਾ ਵੀ ਬਹੁਤ ਜਿਹੜਾ ਸਸਰਾਲੀ ਬੰਨ੍ਹ ਟੁੱਟ ਰਿਹਾ ਸੀ। ਆਪਾਂ ਸਾਰਿਆਂ ਨੇ ਨਾਲ ਲੱਗ ਕੇ ਪੂਰੀ ਕੋਸ਼ਿਸ਼ ਕੀਤੀ ਕਿ ਬੰਨ੍ਹ ਨਾ ਟੁੱਟੇ। ਬੰਨ੍ਹ ਟੁੱਟਣ ਦੇ ਬਾਵਜੂਦ ਵੀ ਸਾਰੇ ਹੀ ਭਰਾਵਾਂ ਨੇ, ਚਾਹੇ ਉਹ ਕਿਸਾਨ ਯੂਨੀਅਨ ਦੇ ਭਰਾ ਹੋਣ, ਚਾਹੇ ਨਾਲ ਦੇ ਪਿੰਡਾਂ ਦੇ, ਚਾਹੇ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ, ਵਰਕਰ, ਸਰਪੰਚ, ਸਾਰੇ ਇੱਥੇ ਬੰਨ੍ਹ ਜੁੜ ਜੁੜ ਗਏ ਕਿ ਜਿਹੜੀ ਹੈ ਫਸਲ ਹੈ, ਲੋਕਾਂ ਦੇ ਖੇਤ ਹੈ, ਇਹ ਨਾ ਰੁੜ ਜਾਣ। ਖੁਦ ਪ੍ਰਸ਼ਾਸਨ, ਡੀਸੀ ਸਾਹਿਬ, ਐਸਡੀਐਮ ਸਾਹਿਬ, ਏਡੀਸੀ ਸਾਹਿਬ, ਪਹਿਲਾਂ ਮੈਂ ਡੀਸੀ ਦੇਖਿਆ ਜਿਹੜਾ ਆਪ ਨਾਲ ਲੱਗ ਕੇ ਸਾਡੇ ਨਾਲ ਬੋਰੀਆਂ ਚੁਕਵਾਉਂਦੇ ਰਹੇ, ਨਾਲ ਲੱਗ ਕੇ ਸਾਰਾ ਬੰਦੋਬਸਤ ਕਰਦੇ ਰਹੇ। ਪਰਮਾਤਮਾ ਅੱਗੇ ਅਰਦਾਸਾਂ ਹੁੰਦੀਆਂ ਰਹੀਆਂ। ਸੰਤ ਬਾਬਾ ਸਤਨਾਮ ਸਿੰਘ ਜੀ ਨੇ ਇੱਥੇ ਗੁਰੂ ਸਾਹਿਬ ਦਾ ਸਰੂਪ ਵੀ ਲਿਆਏ ਕਿ ਜਿਹੜਾ ਨੁਕਸਾਨ ਹੈ ਇੱਥੇ ਰੁਕ ਜਾਵੇ, ਦੁਬਾਰਾ ਅੱਗੇ ਨਾ ਵਧੇ। ਮੈਂ ਫੇਰ ਵੀ ਕਹਾਂਗਾ ਕਿ ਤੁਹਾਡਾ ਸਾਰਿਆਂ ਦੇ ਸਹਿਯੋਗ ਨਾਲ ਪ੍ਰਮਾਤਮਾ ਨੇ ਕਿਰਪਾ ਕੀਤੀ ਕਿ ਜਿਹੜੇ ਸਾਡੇ ਪਿੰਡਾਂ ਦੇ ਪਿੰਡਾਂ ਤੱਕ ਪਾਣੀ ਨਹੀਂ ਜਾਣ ਦਿੱਤਾ, ਸਾਰੀ ਤੁਹਾਡੀ ਸਾਰਿਆਂ ਦੀ ਹਿੰਮਤ ਹੈ। ਪ੍ਰਸ਼ਾਸਨ ਦਾ ਮੈਂ ਦਿਲੋਂ ਧੰਨਵਾਦੀ ਹਾਂ, ਇਹਨਾਂ ਨੇ ਉਸ ਟਾਈਮ ਤੇ ਪੂਰਾ ਜ਼ੋਰ ਲਾਇਆ ਕਿ ਜਿਹੜਾ ਪਾਣੀ ਇੱਥੇ ਰੋਕਿਆ ਜਾਵੇ। ਬਹੁਤ ਸਾਰੇ ਬੰਦੋਬਸਤ ਕੀਤੇ, ਪਾਣੀ ਦਾ ਵਹਾਅ ਦੂਸਰੀ ਸਾਈਡ ਨੂੰ ਕਰਨ ਨੂੰ ਮਸ਼ੀਨਾਂ ਮੰਗਾਈਆਂ ਬਾਹਰੋਂ, ਉਹ ਲੱਗੇ ਰਹੇ। ਪਰ ਕੁਦਰਤੀ ਆਫਤ ਦੇ ਅੱਗੇ ਕੋਈ ਜ਼ੋਰ ਨਹੀਂ ਚੱਲਦਾ। ਮੈਂ ਹੁਣ ਵੀ ਫੇਰ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਦੇਖੋ, ਹਰ ਇੱਕ ਦਾ ਫਰਜ਼ ਹੈ ਕਿ ਆਪਣੇ ਹਲਕੇ ਦੇ ਲੋਕਾਂ ਲਈ, ਆਪਣੇ ਪਿੰਡ ਦੇ ਲੋਕਾਂ ਲਈ ਜਿਹੜੀ ਆਵਾਜ਼ ਉਠਾਉਣੀ ਕਿ ਜਿਹੜੇ ਕੰਮ ਲੇਟ ਨਾ ਹੋਣ, ਜਲਦੀ ਹੋ ਜਾਣ। ਪਰ ਮੈਂ ਦੱਸਣਾ ਚਾਹਾਂਗਾ ਕਿ ਮੈਂ ਵੀ ਪਹਿਲੇ ਦਿਨ ਤੋਂ ਹੀ ਲੱਗਾ ਰਿਹਾ ਡੀਸੀ ਸਾਹਿਬਾਂ ਨੂੰ ਨਾਲ ਦੀ ਨਾਲ ਟੱਚ ਵਿੱਚ, ਨਾਲ ਦੀ ਨਾਲ ਪੈਸੇ ਅਪਰੂਵ ਕਰਾਏ, ਕਰੋੜਾਂ ਰੁਪਈਏ ਨਾਲ ਜਿਹੜਾ ਅੱਜ ਇਹ ਬੰਨ ਬੰਨਣ ਜਾ ਰਿਹਾ। ਇਹ ਮੈਂ ਤੁਹਾਡੇ ਸਾਰਿਆਂ ਦੀ ਹਿੰਮਤ ਕਹੂੰਗਾ। ਡੀਸੀ ਸਾਹਿਬ ਦਾ ਧੰਨਵਾਦ ਜਿਨ੍ਹਾਂ ਨੇ ਸਾਡੀ ਇਹ ਮੰਗ ਨੂੰ ਨਾਲ ਦੀ ਨਾਲ ਫਾਈਲ ਤਿਆਰ ਕਰਕੇ ਉੱਪਰ ਭੇਜੀ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਨਾ ਨਹੀਂ ਕੀਤੀ। ਜਿੰਨੇ ਪੈਸੇ ਮੰਗ ਕੀਤੀ ਡੀਸੀ ਸਾਹਿਬ ਵੱਲੋਂ ਕਿ ਜਿਹੜਾ ਬੰਨ ਤੇ ਇੰਨੇ ਕਰੋੜਾਂ ਰੁਪਈਏ ਖਰਚਾ ਆਉਣਾ, ਤੇ ਉਹਨੇ ਕਰੋੜਾਂ ਰੁਪਈਏ ਮਨਜ਼ੂਰ ਕਰਕੇ ਲਿਆਂਦਾ ਤੁਹਾਡੇ ਭਰਾ ਨੇ, ਤੁਹਾਡੇ ਪੁੱਤ ਨੇ।
ਸੋ ਇਹ ਸਾਡਾ ਕੰਮ ਹੈ, ਸਰਕਾਰਾਂ ਦਾ ਕੰਮ ਹੈ, ਸਾਡੀ ਡਿਊਟੀ ਹੈ ਜਿੱਥੇ ਪੰਜਾਬ ਦੇ ਲੋਕ, ਪੰਜਾਬ ਦਾ ਇੱਕ ਇੱਕ ਬੰਦੇ ਨੂੰ ਜਿਹੜਾ ਕੋਈ ਨੁਕਸਾਨ ਨਾ ਹੋਵੇ, ਜੇ ਹੋ ਜਾਵੇ ਤੇ ਉਹਦਾ ਹੱਲ ਜਿਹੜਾ ਸਰਕਾਰ ਵੱਲੋਂ ਹੋਵੇ। ਜਿੱਥੇ ਸਾਰੇ ਕਿਸਾਨ ਭਰਾਵਾਂ ਨੂੰ ਮੁਆਵਜ਼ਾ ਦਿੱਤਾ ਗਿਆ ਜਿਹਨਾਂ ਦੀਆਂ ਫਸਲਾਂ ਦਾ ਨੁਕਸਾਨ ਹੋਇਆ, ਪੂਰੇ ਪੰਜਾਬ ਦੇ ਵਿੱਚ ਮੁਆਵਜ਼ਾ ਦਿੱਤਾ, ਪੂਰੇ ਦੇਸ਼ ਨੇ ਮਿਸ਼ਨ ਚੜ੍ਹਦੀ ਕਲਾ ਦੇ ਵਿੱਚ ਵੀ ਸਹਿਯੋਗ ਪਾਇਆ। ਮੈਂ ਖੁਦ, ਮੈਨੂੰ ਬਹੁਤ ਸਾਰੇ ਭਰਾਵਾਂ ਨੇ ਵੀਹ ਤੋਂ ਬਾਈ ਕਰੋੜ ਰੁਪਈਆ ਜਿਹੜਾ ਦਿੱਤਾ, ਮੈਂ ਲਿਜਾ ਕੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਦਿੱਤਾ ਕਿ ਮਿਸ਼ਨ ਚੜ੍ਹਦੀ ਕਲਾ ਜਿੱਥੇ ਪੰਜਾਬ ਦੇ ਲੋਕਾਂ ਦੇ ਬਹੁਤ ਸਾਰੀਆਂ ਜਾਨਾਂ ਚਲੀਆਂ ਗਈਆਂ, ਬਹੁਤ ਸਾਰੇ ਲੋਕਾਂ ਦੇ ਘਰ ਰੁੜ ਗਏ, ਬਹੁਤ ਸਾਰੇ ਲੋਕਾਂ ਦੇ ਡੰਗਰ ਰੁੜ ਗਏ, ਮਰ ਗਏ, ਉਹ ਪੈਸਾ ਉਹਨਾਂ ਤੇ ਲੱਗ ਰਿਹਾ। ਸੋ ਅੱਜ ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇਸ ਤੁਸੀਂ ਬੰਨ੍ਹ ਦਾ ਜਿਹੜਾ ਕਰੋੜਾਂ ਰੁਪਏ ਦਾ ਨੁਕਸਾਨ ਉਹ ਦਿੱਤਾ। ਤੇ ਅੱਜ ਇਸ ਕੰਮ ਦੀ ਸ਼ੁਰੂਆਤ ਕਰਨ ਵਾਸਤੇ ਵੀ ਮੈਂ ਡੀਸੀ ਸਾਹਿਬ ਨੂੰ ਬੁਲਾਇਆ ਕਿਉਂਕਿ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਸੀ। ਪ੍ਰਧਾਨ ਜੀ ਆਏ, ਦੇਖੋ ਇਹਨਾਂ ਦਾ ਫਰਜ਼ ਹੈ, ਇਹਨਾਂ ਦੀ ਡਿਊਟੀ ਹੈ ਕਿ ਅਸੀਂ ਸਾਰਿਆਂ ਨੂੰ ਕੋਈ ਕਸ਼ਟ ਨਾ ਆਵੇ, ਪਰ ਸਾਡੀ ਸਰਕਾਰ ਉਹ ਸਰਕਾਰ ਹੈ ਜਿਨੇ ਚਾਰ ਸਾਲਾਂ 'ਚ ਉਹ ਕੰਮ ਕੀਤੇ ਜਿਹੜੇ ਅੱਜ ਤੱਕ ਸੱਤਰਾਂ ਪਝੱਤਰਾਂ ਸਾਲਾਂ 'ਚ ਕਿਸੇ ਸਰਕਾਰ ਨੇ ਨਹੀਂ ਕੀਤੇ। ਸ਼ੁਰੂਆਤ ਤੋਂ ਬਿਜਲੀ ਦੇ ਬਿੱਲਾਂ ਤੋਂ ਲਾ ਲਓ, ਫਿਰ ਉਸ ਤੋਂ ਬਾਅਦ ਐਜੂਕੇਸ਼ਨ ਤੇ ਜ਼ੋਰ ਲਾਇਆ, ਫਿਰ ਬੱਚਿਆਂ ਦੇ ਖੇਡ ਗਰਾਊਂਡਾਂ ਲਈ ਕਰੋੜਾਂ ਰੁਪਈਆ ਆਏ, ਜਿਵੇਂ ਬਾਬਾ ਜੀ ਦੱਸ ਰਹੇ ਸੀ ਸਾਡੇ ਪਿੰਡ ਨੂੰ ਵੀ ਦਿੱਤਾ। ਸੋ ਤੀਹ ਚਾਲੀ ਖੇਡ ਗਰਾਊਂਡ ਜਿਹੜੇ ਹਲਕੇ ਸਾਹਨੇਵਾਲ ਦੇ ਵਿੱਚ ਕਰੋੜਾਂ ਰੁਪਈਏ ਦੇ ਲੱਗ ਰਹੇ। ਹਰ ਸੜਕ ਜਿਹੜੀ ਆ ਉਹ ਪਾਸ ਹੋ ਚੁੱਕੀ ਹੈ, ਬਹੁਤ ਸਾਰੀਆਂ ਸੜਕਾਂ ਤੇ ਕੰਮ ਚੱਲ ਰਿਹਾ, ਜਿਹੜੇ ਰਹਿ ਵੀ ਗਏ, ਜੇ ਕੋਈ ਤੁਹਾਨੂੰ ਲੱਗਦਾ ਕਿ ਸੜਕ ਨਹੀਂ ਪਾਸ ਹੋਈ ਉਹ ਵੀ ਨੋਟ ਕਰਾ ਦਿਓ। ਹਰ ਸੜਕ ਡੀਸੀ ਸਾਹਿਬ ਕੋਲ ਖੜੇ ਆ, ਹਰ ਸੜਕ ਆਪਣੇ ਸਾਹਨੇਵਾਲ ਹਲਕੇ ਦੀ ਬਣੂਗੀ। ਸੋ ਅੱਜ ਤੁਸੀਂ ਬੰਨ੍ਹ ਦੇ ਨਾਲ ਨਾਲ ਬੰਨਣ ਤੋਂ ਬਾਅਦ ਵਿੱਚ ਡੀਸੀ ਸਾਹਿਬ ਨੂੰ ਤਾਂ ਬੁਲਾਇਆ ਕਿ ਸਾਡੇ ਕਿਸਾਨ ਭਰਾਵਾਂ ਦੀ ਜਿਹੜੀ ਜ਼ਮੀਨ ਰੁੜ ਗਈ ਹੈ ਉਹਦੇ ਲਈ ਵੀ ਅਸੀਂ ਨਾਲ ਲੱਗ ਕੇ ਹੱਲਾ ਮਾਰਨਾ। ਜਦੋਂ ਤੁਸੀਂ ਬੰਨ੍ਹ ਵੱਜ ਗਿਆ ਉਹਨਾਂ ਦੀਆਂ ਜ਼ਮੀਨਾਂ ਵੀ ਆਪਾਂ ਬਰਾਬਰ ਕਰਕੇ ਦੇਣੀਆਂ। ਡੀਸੀ ਸਾਹਿਬ ਸਾਨੂੰ ਕਿਸੇ ਵੀ ਪਾਸੋਂ ਕੋਈ ਇਹ ਨਾ ਆਵੇ ਵੀ ਇਹਦੀ ਰੋਕ ਹੈ ਜੀ, ਇਹ ਮਨਾ ਜੀ, ਆਪਾਂ ਸਾਰਿਆਂ ਨੇ ਰਲ ਮਿਲ ਕੇ ਉਹ ਜ਼ਮੀਨਾਂ 'ਚ ਜੇ ਸਾਥ ਦੇਣਾ ਤੇ ਇਸ ਪਾਸੇ ਦਿਓ ਸਾਰੇ ਜਣੇ। ਖਾਲੀ ਫੇਸਬੁੱਕਾਂ ਤੇ ਬੋਲਣ ਨਾਲ ਜਾਂ ਮੀਡੀਆ 'ਚ ਬੋਲਣ ਨਾਲ ਉਹਨਾਂ ਗਰੀਬਾਂ ਦਾ ਭਲਾ ਨਹੀਂ ਹੋਣਾ ਜਿਹਨਾਂ ਦੀਆਂ ਜ਼ਮੀਨਾਂ ਰੁੜ ਗਈਆਂ। ਭਲਾ ਹੋਣਾ ਆਪਾਂ ਇਕੱਠੇ ਹੋ ਕੇ ਆਪਣੀ ਮਸ਼ੀਨਰੀ ਲਿਆ ਕੇ ਨਾਲ ਲੱਗ ਕੇ ਆਪਾਂ ਸਾਰੇ ਜਣੇ ਸੇਵਾ ਕਰੀਏ। ਸੋ ਮੈਂ ਉਹਦੀ ਡੀਸੀ ਸਾਹਿਬ ਨੂੰ ਕਹੂੰਗਾ ਅਫਸਰ ਸਾਹਿਬਾਨਾਂ ਨੂੰ ਡਿਊਟੀ ਲਾਓ ਕਿ ਉਹਨਾਂ ਦਾ ਕਿੰਨਾ ਨੁਕਸਾਨ ਹੈ, ਕਿਵੇਂ ਹੋ ਸਕਦਾ। ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅੱਗੇ ਵੀ ਜਾ ਕੇ ਦੱਸਾਂਗਾ ਕਿ ਇੰਨਾ ਨੁਕਸਾਨ ਹੈ, ਇੰਨੇ ਪੈਸੇ ਲੱਗਣੇ ਇਹਨਾਂ ਦੀਆਂ ਜ਼ਮੀਨਾਂ ਪੱਧਰ ਕਰਨ ਵਾਸਤੇ। ਸੋ ਮੈਂ ਉੱਥੋਂ ਵੀ ਲਿਆਵਾਂਗਾ, ਪਰ ਉਹਦੇ ਨਾਲ ਨਾਲ ਆਪਾਂ ਸਾਰਿਆਂ ਨੇ ਸਹਿਯੋਗ ਦੇਣਾ ਉਹਨਾਂ ਭਰਾਵਾਂ ਦੀਆਂ ਜ਼ਮੀਨਾਂ ਨੂੰ। ਸਾਡੇ ਪਿੱਛੇ ਇੱਕ ਭਰਾ ਰਹਿੰਦਾ, ਉਹਦੇ ਘਰ ਨੂੰ ਜਾਣ ਨੂੰ ਰਸਤੇ ਰੁੜ ਗਿਆ ਹੋਇਆ।
ਸੋ ਉਹ ਵੀ ਅਸੀਂ ਬਣਾ ਕੇ ਦੇਵਾਂਗੇ। ਸੋ ਹਰ ਕੰਮ ਜਿਹੜਾ ਇਹ ਪਿੰਡ ਦੇ ਜਿਹੜੇ ਕੰਮ ਹੈ ਹੋਣ ਵਾਲੇ ਹੋਣਗੇ। ਪਰ ਅੱਜ ਤੁਹਾਨੂੰ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਕਿ ਅੱਜ ਸਾਡਾ ਜਿਹੜਾ ਬੰਨ੍ਹ ਹੈ ਬਹੁਤ ਲੰਬਾ ਚਲਾ ਗਿਆ, ਜਿਹੜਾ ਰੁੜ ਗਿਆ, ਇਹ ਅਸੀਂ ਬਣਾਉਣ ਜਾ ਰਹੇ ਹਾਂ। ਸੋ ਅਸੀਂ ਜਿੱਥੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਹਾਂ, ਜਿੱਥੇ ਡੀਸੀ ਸਾਹਿਬ ਦਾ ਧੰਨਵਾਦ ਕਰਦੇ ਹਾਂ, ਮੈਂ ਤੁਹਾਡਾ ਸਾਰਿਆਂ ਦਾ ਹੀ, ਸਾਰੇ ਹੀ ਭਰਾਵਾਂ ਨੇ ਪੂਰਾ ਯੋਗਦਾਨ ਦਿੱਤਾ, ਸਾਰਿਆਂ ਨੇ ਮੰਗ ਕੀਤੀ ਕਿ ਜਲਦੀ ਤੋਂ ਜਲਦੀ ਬਣੇ, ਸੋ ਜਲਦੀ ਤੋਂ ਜਲਦੀ ਬਣ ਜਾ ਰਿਹਾ। ਠੇਕੇਦਾਰ ਸਾਹਿਬਾਨ ਇੱਥੇ ਮੌਜੂਦ ਨੇ, ਮੈਂ ਉਹਨਾਂ ਨੂੰ ਇਹ ਬੇਨਤੀ ਕਰਦਾ ਕਿ ਪੂਰੀ ਸਪੀਡ ਇਸ ਬੰਨ੍ਹ ਦੇ ਉੱਤੇ ਹੋਣੀ ਚਾਹੀਦੀ ਹੈ। ਅਠਾਰਾਂ ਅਠਾਰਾਂ ਘੰਟੇ ਲਗਾ ਕੇ ਕੰਮ ਚੱਲਣਾ ਚਾਹੀਦਾ। ਅਠਾਰਾਂ ਘੰਟੇ ਲਗਾ ਕੇ ਪੈਸੇ ਘੱਟ ਜਾਣਗੇ, ਲੱਗ ਜੂਗਾ, ਪੈਸੇ ਖਤਮ ਹੋ ਗਏ ਤਾਂ ਵੀ ਦੱਸ ਦਿਓ, ਅਸੀਂ ਹੋਰ ਕਰਾਂਗੇ, ਪਰ ਕੰਮ ਨਹੀਂ ਰੁਕਣਾ ਚਾਹੀਦਾ।
ਜੀ, ਬੰਨ ਦੇ ਨਾਲ ਨਾਲ ਪਾਈਪ ਵੀ ਪਾ ਰਹੇ ਨੇ। ਬਹੁਤ ਵਧੀਆ ਗਵਰਨਮੈਂਟ ਨੇ ਬਣਾਇਆ ਨਾ। ਪਹਿਲਾ ਬੰਨ ਆ ਪੰਜਾਬ ਦੇ ਵਿੱਚ ਜਿਹਦੇ ਵਿੱਚ ਪਾਈਪ ਸੈਕਸ਼ਨ ਪੰਪ ਨਾਲ ਪਾਈਪ ਹੀ ਨੱਪਣੇ ਥੱਲੇ ਬੱਜੀ।
ਦੇਖੋ, ਪਹਿਲਾਂ ਪੰਜਾਬ ਦੇ ਵਿੱਚ ਇਹ ਬੰਨ੍ਹ ਬੰਨਣ ਜਾ ਰਿਹਾ, ਜਿਹਦੇ ਨਾਲ ਨਾਲ ਪੈਪ ਦੱਬੇ ਜਾਣੇ ਆ ਕਿ ਜਿਹੜਾ ਦੁਬਾਰਾ ਇਸ ਬੰਨ੍ਹ ਨੂੰ ਨੁਕਸਾਨ ਨਾ ਹੋਵੇ। ਸਾਢੇ ਦਸ ਕਰੋੜ ਰੁਪਈਆ ਇਹ ਬੰਨ੍ਹ ਤੇ ਲੱਗਣ ਜਾ ਰਿਹਾ, ਪੂਰੀ ਸਪੀਡ ਨਾਲ ਕੰਮ ਹੋਵੇਗਾ। ਮੈਂ ਸਾਰਿਆਂ ਭਰਾਵਾਂ ਨੂੰ ਕਹੂੰਗਾ, ਇੱਥੇ ਕੋਈ ਸਿਆਸਤ ਨਹੀਂ, ਸਾਰੇ ਰਲ ਮਿਲ ਕੇ ਆਪਾਂ ਇਸ ਸੇਵਾ ਦਾ ਕੰਮ ਹੈ। ਜਿਵੇਂ ਪਹਿਲਾਂ ਸੇਵਾ ਕਰਦੇ ਸੀ ਕਿ ਪਿੰਡ ਨਾ ਰੁੜ ਜਾਣ, ਲੁਧਿਆਣੇ ਪਾਣੀ ਨਾ ਚੱਲ ਜਾਵੇ, ਤੇ ਹੁਣ ਵੀ ਸਿਆਸਤ ਨਾ ਕਰੀਏ, ਇਮਾਨਦਾਰੀ ਨਾਲ ਸੇਵਾਦਾਰ ਬਣ ਕੇ। ਮੈਂ ਕਦੀ ਵੀ ਕਿਸੇ ਨੂੰ ਮਾੜਾ ਨਹੀਂ ਬੋਲਦਾ, ਨਾ ਮੈਨੂੰ ਲੋੜ ਹੈ, ਕਿਉਂਕਿ ਪਰਮਾਤਮਾ ਦੀ ਦਿੱਤੀ ਹੋਈ ਸੇਵਾ, ਤੁਹਾਡੇ ਲੋਕਾਂ ਨੇ ਦਿੱਤੀ ਹੋਈ ਸੇਵਾ ਨਿਭਾ ਰਹੇ ਆ। ਕੋਈ ਦਿਮਾਗ 'ਚ ਹੇਰਾ ਫੇਰੀ ਨਹੀਂ ਹੈ, ਕੋਈ ਚੁਸਤ ਚਲਾਕੀ ਨਹੀਂ ਹੈ। ਜਿਹੜਾ ਕੰਮ ਨਾਲ ਦੀ ਨਾਲ ਕੋਸ਼ਿਸ਼ ਕਰੀ ਹੈ ਕੰਮ ਕਰਵਾਉਣ ਦੀ। ਤਿੰਨੇ ਦਫ਼ਤਰ ਖੁੱਲ੍ਹੇ ਆ, ਇਮਾਨਦਾਰੀ ਨਾਲ ਸੇਵਾਦਾਰ ਬਣ ਕੇ ਸਾਡੀ ਸਾਰੀ ਟੀਮ, ਸਾਡੇ ਬਲਾਕ ਪ੍ਰਧਾਨ ਸਾਹਿਬਾਨ, ਕੌਂਸਲਰ ਸਾਹਿਬਾਨ, ਅਸੀਂ ਖੁਦ ਪ੍ਰਸ਼ਾਸਨ, ਡੀਸੀ ਸਾਹਿਬ ਨੂੰ ਪੁੱਛ ਲਿਓ ਕਿ ਹਮੇਸ਼ਾ ਹੀ ਇਹਨਾਂ ਨੂੰ ਤੰਗ ਕਰੀਦਾ ਕਿ ਸਾਡੇ ਹਲਕੇ ਨੂੰ ਆਹ ਦੇ ਦਿਓ, ਸਾਡੇ ਹਲਕੇ ਨੂੰ ਆਹ ਦੇ ਦਿਓ। ਕਿਉਂ ਕਿ ਹਲਕੇ ਦੇ ਲੋਕਾਂ ਨੇ ਮੈਨੂੰ ਸੇਵਾਦਾਰ ਬਣਾਇਆ। ਇਹਨਾਂ ਦੇ ਆਸ਼ੀਰਵਾਦ ਨਾਲ ਜੇ ਮੈਂ ਐਮਐਲਏ ਬਣਿਆ, ਅੱਜ ਪਰਮਾਤਮਾ ਨੇ ਮੰਤਰੀ ਬਣਾਇਆ। ਸੋ ਇਸੇ ਤਰ੍ਹਾਂ ਹੀ ਨਿਮਾਣੇ ਬਣ ਕੇ ਸੇਵਾਦਾਰ ਬਣ ਕੇ ਸੇਵਾ ਕਰਦੇ ਰਵਾਂਗੇ। ਬਾਕੀ ਜਿਹਨਾਂ ਨੇ ਕਈ ਗੱਲਾਂ ਕਰਨੀਆਂ ਕਰਦੀਆਂ ਹੁੰਦੀਆਂ, ਮੈਂ ਉਹਦੀ ਪਰਵਾਹ ਨਹੀਂ ਕਰਦਾ, ਪਰ ਗੁਰੂ ਸਾਹਿਬ ਦੇ ਅੱਗੇ ਮੈਂ ਜ਼ਰੂਰ ਅਰਦਾਸ ਕਰਦਾ ਕਿ ਹਲਕਾ ਸਾਹਨੇਵਾਲ ਦੇ ਵਿੱਚ ਕੋਈ ਇਹੋ ਜਿਹੀ ਸਿਆਸਤ ਨਾ ਹੋਵੇ ਜਿੱਥੇ ਕਿਸੇ ਦੀਆਂ ਲੜਾਈਆਂ ਹੋਣ, ਕਿਸੇ ਦੇ ਝਗੜੇ ਹੋਣ, ਕਿਸੇ ਦਾ ਸਿਰ ਪਾਟੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਰਲ ਮਿਲ ਕੇ ਇਕੱਠੇ ਹੋ ਕੇ ਚੱਲੀਏ ਤੇ ਸਾਹਨੇਵਾਲ ਪੰਜਾਬ ਦਾ ਨੰਬਰ ਇੱਕ ਹਲਕਾ ਜਿਹੜਾ ਬਣਾ ਸਕਦੇ ਆ। ਸੋ ਤੁਹਾਡਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਰੇ ਆਏ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੰਮ ਸ਼ੁਰੂ ਹੋਣ ਜਾ ਰਿਹਾ ਤੇ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ, ਤੇ ਕੀ ਕਹਿਣਾ?
ਦੇਖੋ, ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਹਾਂ, ਜਿਹਨਾਂ ਨੇ ਸਾਡੇ ਪਿਛਲੇ ਦਿਨੀ ਹੜ੍ਹਾਂ ਦੌਰਾਨ ਇਹ ਬੰਨ੍ਹ ਟੁੱਟ ਗਿਆ ਸੀ, ਜਿਹੜਾ ਅਸੀਂ ਸਾਢੇ ਦਸ ਕਰੋੜ ਦੀ ਮੰਗ ਕੀਤੀ ਔਰ ਸਾਢੇ ਦਸ ਕਰੋੜ ਹੀ ਆ ਗਿਆ। ਕਰੋੜਾਂ ਰੁਪਈਆ ਲੱਗਣ ਜਾ ਰਿਹਾ ਇਸ ਬੰਨ੍ਹ ਦੇ ਉੱਤੇ। ਸੋ ਇਹ ਬੰਨ੍ਹ ਬਣਾ ਕੇ ਦੁਬਾਰਾ ਤਿਆਰ ਹੋ ਕੇ, ਕਿਉਂਕਿ ਸਾਡੇ ਨਾਲ ਦੇ ਪਿੰਡਾਂ ਦਾ ਬਹੁਤ ਨੁਕਸਾਨ ਹੋਇਆ, ਸੋ ਬਹੁਤ ਸਾਰੀਆਂ ਜ਼ਮੀਨਾਂ ਰੁੜ ਗਈਆਂ। ਸੋ ਇਹ ਬੰਨ੍ਹ ਵੱਜੂਗਾ ਜੇ, ਕਿਉਂਕਿ ਪੂਰਾ ਲੁਧਿਆਣਾ ਰੁੜ ਜਾਣਾ ਸੀ ਜੇ ਸਾਡੇ ਲੋਕ, ਸਾਡੇ ਭਰਾ ਸਾਰੇ ਰਲ ਮਿਲ ਕੇ ਨੌਜਵਾਨ ਮਿਹਨਤ ਨਾ ਕਰਦੇ। ਸੋ ਸਾਰਿਆਂ ਦੀ ਮਿਹਨਤ ਸਦਕਾ ਉਸ ਟਾਈਮ ਤੇ ਸਾਰਿਆਂ ਨੇ ਸਾਥ ਦਿੱਤਾ। ਹੁਣ ਵੀ ਸਾਰਿਆਂ ਨੂੰ ਆਹ ਦੇਖੋ, ਸਾਰੇ ਇਕੱਠੇ ਆ, ਸਾਰੀਆਂ ਸਾਰਿਆਂ ਨੇ ਇਹੀ ਮੰਗ ਕੀਤੀ ਸੀ ਕਿ ਇਹਨੂੰ ਜਲਦੀ ਤੋਂ ਜਲਦੀ ਬਣਾਇਆ ਜਾਵੇ। ਸੋ ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮੰਗ ਕੀਤੀ, ਉਹਨਾਂ ਨੇ ਸਾਨੂੰ ਸਾਢੇ ਦਸ ਕਰੋੜ ਰੁਪਏ ਦਿੱਤਾ। ਸੋ ਅੱਜ ਡੀਸੀ ਸਾਹਿਬ ਖੁਦ, ਸੰਤ ਸਤਨਾਮ ਸਿੰਘ ਜੀ ਖੁਦ ਨਾਲ ਆ ਕੇ, ਕਿਉਂਕਿ ਇੱਥੇ ਸਸਰਾਲੀ ਇਹਨਾਂ ਦਾ ਡੇਰਾ ਸਾਡੇ ਭੈਣੀ ਸਾਹਿਬ ਵਾਲੇ ਬਾਬਾ ਜੀ ਦਾ, ਸੋ ਇਹ ਸੰਤ ਸਤਨਾਮ ਸਿੰਘ ਜੀ ਨੇ ਨਾਲ ਹੋ ਕੇ, ਡੀਸੀ ਸਾਹਿਬ ਨੇ ਨਾਲ ਹੋ ਕੇ ਉਦਘਾਟਨ ਕੀਤਾ। ਸੋ ਮੈਂ ਸਮੂਹ ਪਿੰਡਾਂ ਵਾਸੀਆਂ ਨੂੰ ਮੈਂ ਜਿਹਦੀ ਮੁਬਾਰਕਬਾਦ ਦਿੰਦਾ ਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਜਿਹੜੀ ਇਹ ਕਰੋਪੀ ਪਿੱਛੇ ਆਈ, ਜਿਹੜਾ ਨੁਕਸਾਨ ਹੋਇਆ, ਇਹ ਦੁਬਾਰਾ ਨੁਕਸਾਨ ਨਾ ਹੋਵੇ ਤੇ ਜਿਹੜਾ ਬੰਨ ਬੰਨਣ ਜਾ ਰਹੇ ਹਾਂ ਅਸੀਂ ਅੱਜ, ਇਹਦੀ ਮਤਲਬ ਜ਼ਿੰਦਗੀ ਜ਼ਿੰਦਗੀਆਂ ਦੀਆਂ ਕਈ ਜ਼ਿੰਦਗੀਆਂ ਲੰਘ ਜਾਣੇ, ਬੰਨ ਬੜਾ ਮਜ਼ਬੂਤ ਬੰਨ ਜਾ ਰਿਹਾ ਤੇ ਮਜ਼ਬੂਤੀ ਨਾਲ ਟਿਕਿਆ ਰਹੇ।
ਕੈ ਸਤਿਗੁਰੂ ਨਾਨਕ ਜੀ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਧਿਆਈਐ ਕੋ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ। ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਭ ਥਾਈ ਹੋਏ ਸਹਾਇ। ਸ੍ਰੀ ਸਤਿਗੁਰੂ ਬਾਲਕ ਸਿੰਘ ਸਿਮਰੇ ਜਿਨ ਧਰਮ ਕਾ ਮਾਰਗ ਦਿਆ ਤੇ ਅਕਾਲ ਪੁਰਖ ਅੰਤਰਜਾਮੀ ਸ੍ਰੀ ਸਤਿਗੁਰੂ ਰਾਮ ਸਿੰਘ ਸਿਮਰੇ ਜਿਨ ਜਮ ਤੇ ਲੇ ਛੁਡਾਏ। ਜੋਤ ਕੇ ਜਾਮਾ ਸਤਿਗੁਰੂ ਹਰੀ ਸਿੰਘ ਸਿਮਰੇ ਜਿਨ ਟੁੱਟੀ ਲੀਮ ਲਾਏ। ਵੱਡੇ ਪ੍ਰਤਾਪ ਵਾਲੇ ਅਟਲ ਪ੍ਰਤਾਪੀ ਸ੍ਰੀ ਸਤਿਗੁਰੂ ਪ੍ਰਤਾਪ ਸਿੰਘ ਸਿਮਰੇ ਜਿਨ੍ਹਾਂ ਨੇ ਕਲਯੁਗ ਵਿੱਚ ਸੁੱਚ ਸੋਧ ਨਾਮ ਬਾਣੀ ਦਾ ਪ੍ਰਵਾਹ ਕੀਤਾ ਚਲਾਏ। ਸਰਬ ਕਲਾ ਸਮਰੱਥ ਸਤਿਗੁਰੂ ਜਗਜੀਤ ਸਿੰਘ ਸਿਮਰੇ ਜਿਨ ਕੀ ਮਹਿਮਾ ਕਹੀ ਨ ਜਾਏ। ਹਾਜ਼ਰਾ ਹਜ਼ੂਰ ਸ੍ਰੀ ਸਤਿਗੁਰੂ ਊਦੋ ਸਿੰਘ ਸਭ ਥਾਈ ਹੋਏ ਸਹਾਇ। ਗੁਰੂ ਜੀ ਕੇ ਚਾਰ ਸਾਹਿਬਜ਼ਾਦੇ, ਪੰਜ ਪਿਆਰੇ, ਚਾਲੀ ਮੁਕਤੇ, ਬੇਅੰਤ ਸ਼ਹੀਦਾਂ ਸਿੰਘਾਂ ਦੀ ਕਮਾਈ ਵੱਲ ਧਿਆਨ ਕਰਕੇ ਆਏ ਪਵਿੱਤਰ ਨਾਮ ਚਿਤਾਵੇ। ਸਤਿਗੁਰੂ ਜੀ ਸੱਚੇ ਪਾਤਸ਼ਾਹ, ਅਸੀਂ ਜੀਵਾਂ ਸਦਾ ਹੀ ਭੁੱਲਣਹਾਰ, ਆਪੋ ਸਦਾ ਬਖਸ਼ਿੰਦ ਕਰੋ ਕਰੋ ਸਿੱਖੀ ਸਿੱਧ ਭਰੋਸਾ ਬਖਸ਼ੋ। ਬੇਮੁਖ ਹੋ ਕੇ ਨਾ ਮਰੀਏ, ਧਰਤੀ ਦੇ ਧਰਮ ਵਰਤਾਓ, ਮਹਾਮਲੇਛ ਦਾ ਨਾਸ਼ ਕਰੋ, ਆਪਣੇ ਸੰਤ ਖਾਲਸੇ ਦਾ ਪ੍ਰਕਾਸ਼ ਕਰੋ, ਗਊ ਤੇ ਗਰੀਬ ਦੇ ਕਸ਼ਟ ਦੂਰ ਕਰੋ। ਕੁੱਲ ਸ੍ਰਿਸ਼ਟੀ ਆਪ ਜੀ ਦੇ ਨਾਮ ਜਪੇ, ਕਿਸੇ ਨੂੰ ਦੁੱਖ ਹੋਵੇ ਨਾ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ, ਸਾਡੀ ਪ੍ਰਾਰਥਨਾ ਵਿੱਚ ਸਾਡਾ ਧਰਮ ਬਣਨਾ। ਦੀਨਾ ਬੰਧੂ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ, ਆਪ ਜੀ ਦੀ ਕਿਰਪਾ ਨਾਲ ਆਪ ਜੀ ਦੇ ਸੀਐਮ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦੇ ਸਰਦਾਰ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਜੀ ਮੁੰਡੀਆ, ਸਮੂਹ ਇਲਾਕੇ ਦੀ ਸੰਗਤ ਔਰ ਸਸਰਾਲੀ ਕਲੋਨੀ ਦੀ ਗ੍ਰਾਮ ਪੰਚਾਇਤ ਔਰ ਸਮੂਹ ਜਥੇਬੰਦੀਆਂ ਵੱਲੋਂ ਸਹਿਯੋਗ ਨਾਲ ਸੱਚੇ ਪਾਤਸ਼ਾਹ ਜੀ ਤੁਸੀਂ ਬੰਨ੍ਹ ਦਾ ਨੀਂਹ ਪੱਥਰ ਰੱਖਣ ਲੱਗੇ ਨੇ। ਸੱਚੇ ਪਾਤਸ਼ਾਹ ਸਰਦਾਰ ਹਰਦੀਪ ਸਿੰਘ ਮੁੰਡੀਆ ਔਰ ਸਮੂਹ ਸੰਗਤਾਂ ਨੂੰ ਚੜ੍ਹਦੀ ਕਲਾ ਬਖਸ਼ੀ। ਸੱਚੇ ਪਾਤਸ਼ਾਹ ਇਹਨਾਂ ਨੂੰ ਇਸੇ ਤਰ੍ਹਾਂ ਹੀ ਸੇਵਾ ਕਰਨ ਦਾ ਬਲ ਬਲ ਅਤੇ ਉਦਮ ਬਖਸ਼ੀ ਗਰੀਬ ਨੂੰ। ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਭੇਜੀਆਂ ਰਸਤਾਂ ਵਿੱਚੋਂ ਪਤਾਸਿਆਂ ਦਾ ਪ੍ਰਸ਼ਾਦ ਹਾਜ਼ਰਾ ਆਪ ਜੀ ਕੋ ਭੋਗ ਲੱਗੇ, ਭੋਗ ਲੱਗਿਆ ਪ੍ਰਸ਼ਾਦ ਆਪ ਜੀ ਕੀ ਸੰਗਤ ਕੋ ਵਰਤੇ। ਨਾ ਵਿਸਰੀ ਨਾ ਵਸਾਰੀ, ਰੱਖ ਲੋ ਬਖਸ਼ ਲੋ ਦੇਹ ਕਰਕੇ ਦੇਹੋਦਾਰ। ਸਤਿਗੁਰੂ ਨਾਨਕ ਨਾਮ ਚੜ੍ਹਦੀ ਕਲਾ।
ਚੜ੍ਹਦੀ ਕਲਾ ਤੇਰੇ ਸਰਦਾਰ।
ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਦੋ ਬਾਬੇ ਸਤ। ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ। ਪ੍ਰਮਾਤਮਾ ਅੱਗੇ ਅਰਦਾਸ ਕਰੀਏ ਕਿ ਜਿਹੜਾ ਬੰਨ ਬੱਝੇ, ਦੁਬਾਰਾ ਹੜ੍ਹ ਨਾ ਆਵੇ, ਨਾ ਇਹ ਨੁਕਸਾਨ ਹੋਵੇ। ਬੋਲੇ ਸੋ ਨਿਹਾਲ। ਜੈ ਖਵਾਜਾ ਵਲੀ। ਜੋ ਪ੍ਰਮਾਤਮਾ ਸੱਚੇ ਪਾਤਸ਼ਾਹ ਦੁਆਰਾ ਇਹ ਨੁਕਸਾਨ ਨਾ ਹੋਵੇ। ਸਾਡੇ ਪੰਜਾਬ ਤੇ ਦਇਆ ਮਿਹਰ ਦਾ ਹੱਥ ਰੱਖਿਓ, ਪੰਜਾਬ ਤਰੱਕੀਆਂ ਕਰੇ। ਜਲ ਦੇਵਤਾ, ਦਰਿਆ ਦੇਵਤਾ ਸਾਰੇ ਆਪਣੇ ਰਸਤਿਆਂ ਤੇ ਚੱਲੇ, ਨਾ ਨਾਲ ਦੇ ਕਿਸੇ ਵੀ ਪਿੰਡਾਂ ਦਾ ਕੋਈ ਨੁਕਸਾਨ ਨਾ ਹੋਵੇ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪੂਰਾ ਪੰਜਾਬ ਚੜ੍ਹਦੀ ਕਲਾ ਵਿੱਚ ਰਵੇ, ਨਾ ਹੜ੍ਹਾਂ ਦੀ ਮਾਰ ਪਵੇ, ਨਾ ਕਿਸਾਨ ਭਰਾਵਾਂ ਨੂੰ ਕੋਈ ਹੋਰ ਮਾਰ ਪਵੇ। ਸੋ ਪੂਰਾ ਪੰਜਾਬ ਪਰਮਾਤਮਾ ਚੜ੍ਹਦੀ ਕਲਾ ਬਖਸ਼ੇ, ਪੰਜਾਬ ਜਲਦੀ ਰੰਗਲਾ ਪੰਜਾਬ ਬਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਲ ਆਏ ਹੋਏ ਸਾਰੇ ਹੀ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰਸ਼ਿਪ, ਕੌਂਸਲਰ ਸਾਹਿਬਾਨ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਬਲਾਕ ਪ੍ਰਧਾਨ ਸਾਹਿਬਾਨ, ਚੇਅਰਮੈਨ ਸਾਹਿਬਾਨ, ਉਹ ਨਾਲ ਦੇ ਪਿੰਡਾਂ ਦੇ ਸਾਰੇ ਸਸਰਾਲੀ ਦੇ ਸਰਪੰਚ ਸਾਹਿਬਾਨ, ਨਾਲ ਦੇ ਪਿੰਡਾਂ ਦੇ ਸਰਪੰਚ, ਕਿਸਾਨ ਯੂਨੀਅਨ ਤੋਂ ਪ੍ਰਧਾਨ ਜੀ ਬੈਠੇ ਨੇ, ਸੋ ਨਾਲ ਦੇ ਪਿੰਡਾਂ ਦੇ ਸਾਰੇ ਨੌਜਵਾਨ, ਪੁਲਿਸ ਪ੍ਰਸ਼ਾਸਨ, ਡੀਸੀ ਸਾਹਿਬ ਵੀ ਆ ਗਏ। ਸੋ ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਜੀ ਨੇ ਦੇਖਿਆ ਪਿਛਲੇ ਹੜ੍ਹਾਂ ਦੇ ਦੌਰਾਨ ਬਹੁਤ ਵੱਡਾ ਨੁਕਸਾਨ ਜਿੱਥੇ ਪੰਜਾਬ ਦਾ ਹੋਇਆ, ਉੱਥੇ ਆਪਣੇ ਹਲਕਾ ਸਾਹਨੇਵਾਲ ਦਾ ਵੀ ਬਹੁਤ ਜਿਹੜਾ ਸਸਰਾਲੀ ਬੰਨ ਟੁੱਟ ਰਿਹਾ ਸੀ। ਆਪਾਂ ਸਾਰਿਆਂ ਨੇ ਨਾਲ ਲੱਗ ਕੇ ਪੂਰੀ ਕੋਸ਼ਿਸ਼ ਕੀਤੀ ਕਿ ਬੰਨ ਨਾ ਟੁੱਟੇ। ਬੰਨ ਟੁੱਟਣ ਦੇ ਬਾਵਜੂਦ ਵੀ ਸਾਰੇ ਹੀ ਭਰਾਵਾਂ ਨੇ, ਚਾਹੇ ਉਹ ਕਿਸਾਨ ਯੂਨੀਅਨ ਦੇ ਭਰਾ ਹੋਣ, ਚਾਹੇ ਨਾਲ ਦੇ ਪਿੰਡਾਂ ਦੇ, ਚਾਹੇ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ, ਵਰਕਰ, ਸਰਪੰਚ, ਸਾਰੇ ਇੱਥੇ ਬੰਨ ਜੁੜ ਜੁੜ ਗਏ ਕਿ ਜਿਹੜੀ ਹੈ ਫਸਲ ਹੈ, ਲੋਕਾਂ ਦੇ ਖੇਤ ਹੈ, ਇਹ ਨਾ ਰੁੜ ਜਾਣ। ਖੁਦ ਪ੍ਰਸ਼ਾਸਨ, ਡੀਸੀ ਸਾਹਿਬ, ਐਸਡੀਐਮ ਸਾਹਿਬ, ਏਡੀਸੀ ਸਾਹਿਬ, ਪਹਿਲਾਂ ਮੈਂ ਡੀਸੀ ਦੇਖਿਆ ਜਿਹੜਾ ਆਪ ਨਾਲ ਲੱਗ ਕੇ ਸਾਡੇ ਨਾਲ ਬੋਰੀਆਂ ਚੁਕਵਾਉਂਦੇ ਰਹੇ, ਨਾਲ ਲੱਗ ਕੇ ਸਾਰਾ ਬੰਦੋਬਸਤ ਕਰਦੇ ਰਹੇ। ਪਰਮਾਤਮਾ ਅੱਗੇ ਅਰਦਾਸਾਂ ਹੁੰਦੀਆਂ ਰਹੀਆਂ। ਸੰਤ ਬਾਬਾ ਸਤਨਾਮ ਸਿੰਘ ਜੀ ਨੇ ਇੱਥੇ ਗੁਰੂ ਸਾਹਿਬ ਦਾ ਸਰੂਪ ਵੀ ਲਿਆਏ ਕਿ ਜਿਹੜਾ ਨੁਕਸਾਨ ਹੈ ਇੱਥੇ ਰੁਕ ਜਾਵੇ, ਦੁਬਾਰਾ ਅੱਗੇ ਨਾ ਵਧੇ। ਮੈਂ ਫੇਰ ਵੀ ਕਹਾਂਗਾ ਕਿ ਤੁਹਾਡਾ ਸਾਰਿਆਂ ਦੇ ਸਹਿਯੋਗ ਨਾਲ ਪ੍ਰਮਾਤਮਾ ਨੇ ਕਿਰਪਾ ਕੀਤੀ ਕਿ ਜਿਹੜੇ ਸਾਡੇ ਪਿੰਡਾਂ ਦੇ ਪਿੰਡਾਂ ਤੱਕ ਪਾਣੀ ਨਹੀਂ ਜਾਣ ਦਿੱਤਾ। ਸਾਰੀ ਤੁਹਾਡੀ ਸਾਰਿਆਂ ਦੀ ਹਿੰਮਤ ਹੈ। ਪ੍ਰਸ਼ਾਸਨ ਦਾ ਮੈਂ ਦਿਲੋਂ ਧੰਨਵਾਦੀ ਹਾਂ, ਇਹਨਾਂ ਨੇ ਉਸ ਟਾਈਮ ਤੇ ਪੂਰਾ ਜ਼ੋਰ ਲਾਇਆ ਕਿ ਜਿਹੜਾ ਪਾਣੀ ਇੱਥੇ ਰੋਕਿਆ ਜਾਵੇ। ਬਹੁਤ ਸਾਰੇ ਬੰਦੋਬਸਤ ਕੀਤੇ, ਪਾਣੀ ਦਾ ਵਹਾਅ ਦੂਸਰੀ ਸਾਈਡ ਨੂੰ ਕਰਨ ਨੂੰ ਮਸ਼ੀਨਾਂ ਮੰਗਾਈਆਂ ਬਾਹਰੋਂ, ਉਹ ਲੱਗੇ ਰਹੇ। ਪਰ ਕੁਦਰਤੀ ਆਫਤ ਦੇ ਅੱਗੇ ਕੋਈ ਜ਼ੋਰ ਨਹੀਂ ਚੱਲਦਾ। ਮੈਂ ਹੁਣ ਵੀ ਫੇਰ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਦੇਖੋ, ਹਰ ਇੱਕ ਦਾ ਫਰਜ਼ ਹੈ ਕਿ ਆਪਣੇ ਹਲਕੇ ਦੇ ਲੋਕਾਂ ਲਈ, ਆਪਣੇ ਪਿੰਡ ਦੇ ਲੋਕਾਂ ਲਈ ਜਿਹੜੀ ਆਵਾਜ਼ ਉਠਾਉਣੀ ਕਿ ਜਿਹੜੇ ਕੰਮ ਲੇਟ ਨਾ ਹੋਣ, ਜਲਦੀ ਹੋ ਜਾਣ। ਪਰ ਮੈਂ ਦੱਸਣਾ ਚਾਹਾਂਗਾ ਕਿ ਮੈਂ ਵੀ ਪਹਿਲੇ ਦਿਨ ਤੋਂ ਹੀ ਲੱਗਾ ਰਿਹਾ ਡੀਸੀ ਸਾਹਿਬਾਂ ਨੂੰ ਨਾਲ ਦੀ ਨਾਲ ਟੱਚ ਵਿੱਚ, ਨਾਲ ਦੀ ਨਾਲ ਪੈਸੇ ਅਪਰੂਵ ਕਰਾਏ, ਕਰੋੜਾਂ ਰੁਪਈਏ ਨਾਲ ਜਿਹੜਾ ਅੱਜ ਇਹ ਬੰਨ ਬੰਨਣ ਜਾ ਰਿਹਾ। ਇਹ ਮੈਂ ਤੁਹਾਡੇ ਸਾਰਿਆਂ ਦੀ ਹਿੰਮਤ ਕਹੂੰਗਾ, ਡੀਸੀ ਸਾਹਿਬ ਦਾ ਧੰਨਵਾਦ ਜਿਨ੍ਹਾਂ ਨੇ ਸਾਡੀ ਇਹ ਮੰਗ ਨੂੰ ਨਾਲ ਦੀ ਨਾਲ ਫਾਈਲ ਤਿਆਰ ਕਰਕੇ ਉੱਪਰ ਭੇਜੀ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਨਾ ਨਹੀਂ ਕੀਤੀ। ਜਿੰਨੇ ਪੈਸੇ ਮੰਗ ਕੀਤੀ ਡੀਸੀ ਸਾਹਿਬ ਵੱਲੋਂ ਕਿ ਜਿਹੜਾ ਬੰਨ ਤੇ ਇੰਨੇ ਕਰੋੜਾਂ ਰੁਪਈਏ ਖਰਚਾ ਆਉਣਾ, ਤੇ ਓਨੇ ਕਰੋੜਾਂ ਰੁਪਈਏ ਮਨਜ਼ੂਰ ਕਰਕੇ ਲਿਆਂਦਾ ਤੁਹਾਡੇ ਭਰਾ ਨੇ, ਤੁਹਾਡੇ ਪੁੱਤ ਨੇ। ਸੋ ਇਹ ਸਾਡਾ ਕੰਮ ਹੈ, ਸਰਕਾਰਾਂ ਦਾ ਕੰਮ ਹੈ, ਸਾਡੀ ਡਿਊਟੀ ਹੈ ਜਿੱਥੇ ਪੰਜਾਬ ਦੇ ਲੋਕ, ਪੰਜਾਬ ਦਾ ਇੱਕ ਇੱਕ ਬੰਦੇ ਨੂੰ ਜਿਹੜਾ ਕੋਈ ਨੁਕਸਾਨ ਨਾ ਹੋਵੇ, ਜੇ ਹੋ ਜਾਵੇ ਤੇ ਉਹਦਾ ਹੱਲ ਜਿਹੜਾ ਸਰਕਾਰ ਵੱਲੋਂ ਹੋਵੇ। ਜਿੱਥੇ ਸਾਰੇ ਕਿਸਾਨ ਭਰਾਵਾਂ ਨੂੰ ਮੁਆਵਜ਼ਾ ਦਿੱਤਾ ਗਿਆ ਜਿਹਨਾਂ ਦੀਆਂ ਫਸਲਾਂ ਦਾ ਨੁਕਸਾਨ ਹੋਇਆ, ਪੂਰੇ ਪੰਜਾਬ ਦੇ ਵਿੱਚ ਮੁਆਵਜ਼ਾ ਦਿੱਤਾ, ਪੂਰੇ ਦੇਸ਼ ਨੇ ਮਿਸ਼ਨ ਚੜ੍ਹਦੀ ਕਲਾ ਦੇ ਵਿੱਚ ਵੀ ਸਹਿਯੋਗ ਪਾਇਆ। ਮੈਂ ਖੁਦ, ਮੈਨੂੰ ਬਹੁਤ ਸਾਰੇ ਭਰਾਵਾਂ ਨੇ ਵੀਹ ਤੋਂ ਬਾਈ ਕਰੋੜ ਰੁਪਈਆ ਜਿਹੜਾ ਦਿੱਤਾ, ਮੈਂ ਲਿਜਾ ਕੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਦਿੱਤਾ ਕਿ ਮਿਸ਼ਨ ਚੜ੍ਹਦੀ ਕਲਾ ਜਿੱਥੇ ਪੰਜਾਬ ਦੇ ਲੋਕਾਂ ਦੇ ਬਹੁਤ ਸਾਰੀਆਂ ਜਾਨਾਂ ਚਲੀਆਂ ਗਈਆਂ, ਬਹੁਤ ਸਾਰੇ ਲੋਕਾਂ ਦੇ ਘਰ ਰੁੜ ਗਏ, ਬਹੁਤ ਸਾਰੇ ਲੋਕਾਂ ਦੇ ਡੰਗਰ ਰੁੜ ਗਏ, ਮਰ ਗਏ, ਉਹ ਪੈਸਾ ਉਹਨਾਂ ਤੇ ਲੱਗ ਰਿਹਾ। ਸੋ ਅੱਜ ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇਸ ਤੁਸੀਂ ਬੰਨ੍ਹ ਦਾ ਜਿਹੜਾ ਕਰੋੜਾਂ ਰੁਪਏ ਦਾ ਨੁਕਸਾਨ ਉਹ ਦਿੱਤਾ। ਤੇ ਅੱਜ ਇਸ ਕੰਮ ਦੀ ਸ਼ੁਰੂਆਤ ਕਰਨ ਵਾਸਤੇ ਵੀ ਮੈਂ ਡੀਸੀ ਸਾਹਿਬ ਨੂੰ ਬੁਲਾਇਆ ਕਿਉਂਕਿ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਸੀ। ਪ੍ਰਧਾਨ ਜੀ ਆਏ, ਦੇਖੋ ਇਹਨਾਂ ਦਾ ਫਰਜ਼ ਹੈ, ਇਹਨਾਂ ਦੀ ਡਿਊਟੀ ਹੈ ਕਿ ਅਸੀਂ ਸਾਰਿਆਂ ਨੂੰ ਕੋਈ ਕਸ਼ਟ ਨਾ ਆਵੇ, ਪਰ ਸਾਡੀ ਸਰਕਾਰ ਉਹ ਸਰਕਾਰ ਹੈ ਜਿਨੇ ਚਾਰ ਸਾਲਾਂ 'ਚ ਉਹ ਕੰਮ ਕੀਤੇ ਜਿਹੜੇ ਅੱਜ ਤੱਕ ਸੱਤਰਾਂ ਪਝੱਤਰਾਂ ਸਾਲਾਂ 'ਚ ਕਿਸੇ ਸਰਕਾਰ ਨੇ ਨਹੀਂ ਕੀਤੇ। ਸ਼ੁਰੂਆਤ ਤੋਂ ਬਿਜਲੀ ਦੇ ਬਿੱਲਾਂ ਤੋਂ ਲਾ ਲਓ, ਫਿਰ ਉਸ ਤੋਂ ਬਾਅਦ ਐਜੂਕੇਸ਼ਨ ਤੇ ਜ਼ੋਰ ਲਾਇਆ, ਫਿਰ ਬੱਚਿਆਂ ਦੇ ਖੇਡ ਗਰਾਊਂਡਾਂ ਲਈ ਕਰੋੜਾਂ ਰੁਪਈਆ ਆਏ, ਜਿਵੇਂ ਬਾਬਾ ਜੀ ਦੱਸ ਰਹੇ ਸੀ ਸਾਡੇ ਪਿੰਡ ਨੂੰ ਵੀ ਦਿੱਤਾ। ਸੋ ਤੀਹ ਚਾਲੀ ਖੇਡ ਗਰਾਊਂਡ ਜਿਹੜੇ ਹਲਕੇ ਸਾਹਨੇਵਾਲ ਦੇ ਵਿੱਚ ਕਰੋੜਾਂ ਰੁਪਈਏ ਦੇ ਲੱਗ ਰਹੇ। ਹਰ ਸੜਕ ਜਿਹੜੀ ਆ ਉਹ ਪਾਸ ਹੋ ਚੁੱਕੀ ਹੈ, ਬਹੁਤ ਸਾਰੀਆਂ ਸੜਕਾਂ ਤੇ ਕੰਮ ਚੱਲ ਰਿਹਾ, ਜਿਹੜੇ ਰਹਿ ਵੀ ਗਏ, ਜੇ ਕੋਈ ਤੁਹਾਨੂੰ ਲੱਗਦਾ ਕਿ ਸੜਕ ਨਹੀਂ ਪਾਸ ਹੋਈ ਉਹ ਵੀ ਨੋਟ ਕਰਾ ਦਿਓ। ਹਰ ਸੜਕ ਡੀਸੀ ਸਾਹਿਬ ਕੋਲ ਖੜੇ ਆ, ਹਰ ਸੜਕ ਆਪਣੇ ਸਾਹਨੇਵਾਲ ਹਲਕੇ ਦੀ ਬਣੂਗੀ। ਸੋ ਅੱਜ ਤੁਸੀਂ ਬੰਨ੍ਹ ਦੇ ਨਾਲ ਨਾਲ ਬੰਨਣ ਤੋਂ ਬਾਅਦ ਵਿੱਚ ਡੀਸੀ ਸਾਹਿਬ ਨੂੰ ਤਾਂ ਬੁਲਾਇਆ ਕਿ ਸਾਡੇ ਕਿਸਾਨ ਭਰਾਵਾਂ ਦੀ ਜਿਹੜੀ ਜ਼ਮੀਨ ਰੁੜ ਗਈ ਹੈ ਉਹਦੇ ਲਈ ਵੀ ਅਸੀਂ ਨਾਲ ਲੱਗ ਕੇ ਹੱਲਾ ਮਾਰਨਾ। ਜਦੋਂ ਤੁਸੀਂ ਬੰਨ੍ਹ ਵੱਜ ਗਿਆ, ਉਹਨਾਂ ਦੀਆਂ ਜ਼ਮੀਨਾਂ ਵੀ ਆਪਾਂ ਬਰਾਬਰ ਕਰਕੇ ਦੇਣੀਆਂ। ਡੀਸੀ ਸਾਹਿਬ ਸਾਨੂੰ ਕਿਸੇ ਵੀ ਪਾਸੋਂ ਕੋਈ ਇਹ ਨਾ ਆਵੇ ਵੀ ਇਹਦੀ ਰੋਕ ਹੈ ਜੀ, ਇਹ ਮਨਾ ਜੀ, ਆਪਾਂ ਸਾਰਿਆਂ ਨੇ ਰਲ ਮਿਲ ਕੇ ਉਹ ਜ਼ਮੀਨਾਂ 'ਚ ਜੇ ਸਾਥ ਦੇਣਾ ਤੇ ਇਸ ਪਾਸੇ ਦਿਓ ਸਾਰੇ ਜਣੇ।
ਖਾਲੀ ਫੇਸਬੁੱਕਾਂ ਤੇ ਬੋਲਣ ਨਾਲ ਜਾਂ ਮੀਡੀਆ 'ਚ ਬੋਲਣ ਨਾਲ ਉਹਨਾਂ ਗਰੀਬਾਂ ਦਾ ਭਲਾ ਨਹੀਂ ਹੋਣਾ ਜਿਹਨਾਂ ਦੀਆਂ ਜ਼ਮੀਨਾਂ ਰੁੜ ਗਈਆਂ। ਭਲਾ ਹੋਣਾ ਆਪਾਂ ਇਕੱਠੇ ਹੋ ਕੇ ਆਪਣੀ ਮਸ਼ੀਨਰੀ ਲਿਆ ਕੇ ਨਾਲ ਲੱਗ ਕੇ ਆਪਾਂ ਸਾਰੇ ਜਣੇ ਸੇਵਾ ਕਰੀਏ। ਸੋ ਮੈਂ ਉਹਦੀ ਡੀਸੀ ਸਾਹਿਬ ਨੂੰ ਕਹੂੰਗਾ, ਅਫਸਰ ਸਾਹਿਬਾਨਾਂ ਨੂੰ ਡਿਊਟੀ ਲਾਓ ਕਿ ਉਹਨਾਂ ਦਾ ਕਿੰਨਾ ਨੁਕਸਾਨ ਹੈ, ਕਿਵੇਂ ਹੋ ਸਕਦਾ। ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅੱਗੇ ਵੀ ਜਾ ਕੇ ਦੱਸਾਂਗਾ ਕਿ ਇੰਨਾ ਨੁਕਸਾਨ ਹੈ, ਇੰਨੇ ਪੈਸੇ ਲੱਗਣੇ ਇਹਨਾਂ ਦੀਆਂ ਜ਼ਮੀਨਾਂ ਪੱਧਰ ਕਰਨ ਵਾਸਤੇ। ਸੋ ਮੈਂ ਉੱਥੋਂ ਵੀ ਲਿਆਵਾਂਗਾ, ਪਰ ਉਹਦੇ ਨਾਲ ਨਾਲ ਆਪਾਂ ਸਾਰਿਆਂ ਨੇ ਸਹਿਯੋਗ ਦੇਣਾ ਉਹਨਾਂ ਭਰਾਵਾਂ ਦੀਆਂ ਜ਼ਮੀਨਾਂ ਨੂੰ। ਸਾਡੇ ਪਿੱਛੇ ਇੱਕ ਭਰਾ ਰਹਿੰਦਾ, ਉਹਦੇ ਘਰ ਨੂੰ ਜਾਣ ਨੂੰ ਰਸਤੇ ਰੁੜ ਗਿਆ ਹੋਇਆ, ਸੋ ਉਹ ਵੀ ਅਸੀਂ ਬਣਾ ਕੇ ਦੇਵਾਂਗੇ। ਸੋ ਹਰ ਕੰਮ ਜਿਹੜਾ ਇਹ ਪਿੰਡ ਦੇ ਜਿਹੜੇ ਕੰਮ ਹੈ ਹੋਣ ਵਾਲੇ ਹੋਣਗੇ। ਪਰ ਅੱਜ ਤੁਹਾਨੂੰ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਕਿ ਅੱਜ ਸਾਡਾ ਜਿਹੜਾ ਬੰਨ੍ਹ ਹੈ ਬਹੁਤ ਲੰਬਾ ਚਲਾ ਗਿਆ, ਜਿਹੜਾ ਰੁੜ ਗਿਆ, ਇਹ ਅਸੀਂ ਬਣਾਉਣ ਜਾ ਰਹੇ ਹਾਂ। ਸੋ ਅਸੀਂ ਜਿੱਥੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਹਾਂ, ਜਿੱਥੇ ਡੀਸੀ ਸਾਹਿਬ ਦਾ ਧੰਨਵਾਦ ਕਰਦੇ ਹਾਂ, ਮੈਂ ਤੁਹਾਡਾ ਸਾਰਿਆਂ ਦਾ ਹੀ, ਸਾਰੇ ਹੀ ਭਰਾਵਾਂ ਨੇ ਪੂਰਾ ਯੋਗਦਾਨ ਦਿੱਤਾ, ਸਾਰਿਆਂ ਨੇ ਮੰਗ ਕੀਤੀ ਕਿ ਜਲਦੀ ਤੋਂ ਜਲਦੀ ਬਣੇ, ਸੋ ਜਲਦੀ ਤੋਂ ਜਲਦੀ ਬਣ ਜਾ ਰਿਹਾ। ਠੇਕੇਦਾਰ ਸਾਹਿਬਾਨ ਇੱਥੇ ਮੌਜੂਦ ਨੇ, ਮੈਂ ਉਹਨਾਂ ਨੂੰ ਇਹ ਬੇਨਤੀ ਕਰਦਾ ਕਿ ਪੂਰੀ ਸਪੀਡ ਇਸ ਬੰਨ੍ਹ ਦੇ ਉੱਤੇ ਹੋਣੀ ਚਾਹੀਦੀ ਹੈ। ਅਠਾਰਾਂ ਅਠਾਰਾਂ ਘੰਟੇ ਲਗਾ ਕੇ ਕੰਮ ਚੱਲਣਾ ਚਾਹੀਦਾ। ਅਠਾਰਾਂ ਘੰਟੇ ਲਗਾ ਕੇ ਪੈਸੇ ਘੱਟ ਜਾਣਗੇ, ਲੱਗ ਜੂਗਾ, ਪੈਸੇ ਖਤਮ ਹੋ ਗਏ ਤਾਂ ਵੀ ਦੱਸ ਦਿਓ, ਅਸੀਂ ਹੋਰ ਕਰਾਂਗੇ, ਪਰ ਕੰਮ ਨਹੀਂ ਰੁਕਣਾ ਚਾਹੀਦਾ।
ਜੀ, ਬੰਨ ਦੇ ਨਾਲ ਨਾਲ ਪਾਈਪ ਵੀ ਪਾ ਰਹੇ ਨੇ, ਬਹੁਤ ਵਧੀਆ ਗਵਰਨਮੈਂਟ ਨੇ ਬਣਾਇਆ ਨਾ। ਪਹਿਲਾ ਬੰਨ ਆ ਪੰਜਾਬ ਦੇ ਵਿੱਚ ਜਿਹਦੇ ਵਿੱਚ ਪਾਈਪ ਸੈਕਸ਼ਨ ਪੰਪ ਨਾਲ ਪਾਈਪ ਹੀ ਨੱਪਣੇ ਥੱਲੇ ਬੱਜੀ।
ਦੇਖੋ, ਪਹਿਲਾਂ ਪੰਜਾਬ ਦੇ ਵਿੱਚ ਇਹ ਬੰਨ੍ਹ ਬੰਨਣ ਜਾ ਰਿਹਾ, ਜਿਹਦੇ ਨਾਲ ਨਾਲ ਪੈਪ ਦੱਬੇ ਜਾਣੇ ਆ ਕਿ ਜਿਹੜਾ ਦੁਬਾਰਾ ਇਸ ਬੰਨ੍ਹ ਨੂੰ ਨੁਕਸਾਨ ਨਾ ਹੋਵੇ। ਸਾਢੇ ਦਸ ਕਰੋੜ ਰੁਪਈਆ ਇਹ ਬੰਨ੍ਹ ਤੇ ਲੱਗਣ ਜਾ ਰਿਹਾ, ਪੂਰੀ ਸਪੀਡ ਨਾਲ ਕੰਮ ਹੋਵੇਗਾ। ਮੈਂ ਸਾਰਿਆਂ ਭਰਾਵਾਂ ਨੂੰ ਕਹੂੰਗਾ, ਇੱਥੇ ਕੋਈ ਸਿਆਸਤ ਨਹੀਂ, ਸਾਰੇ ਰਲ ਮਿਲ ਕੇ ਆਪਾਂ ਇਸ ਸੇਵਾ ਦਾ ਕੰਮ ਹੈ। ਜਿਵੇਂ ਪਹਿਲਾਂ ਸੇਵਾ ਕਰਦੇ ਸੀ ਕਿ ਪਿੰਡ ਨਾ ਰੁੜ ਜਾਣ, ਲੁਧਿਆਣੇ ਪਾਣੀ ਨਾ ਚੱਲ ਜਾਵੇ, ਤੇ ਹੁਣ ਵੀ ਸਿਆਸਤ ਨਾ ਕਰੀਏ, ਇਮਾਨਦਾਰੀ ਨਾਲ ਸੇਵਾਦਾਰ ਬਣ ਕੇ। ਮੈਂ ਕਦੀ ਵੀ ਕਿਸੇ ਨੂੰ ਮਾੜਾ ਨਹੀਂ ਬੋਲਦਾ, ਨਾ ਮੈਨੂੰ ਲੋੜ ਹੈ, ਕਿਉਂਕਿ ਪਰਮਾਤਮਾ ਦੀ ਦਿੱਤੀ ਹੋਈ ਸੇਵਾ, ਤੁਹਾਡੇ ਲੋਕਾਂ ਨੇ ਦਿੱਤੀ ਹੋਈ ਸੇਵਾ ਨਿਭਾ ਰਹੇ ਆ। ਕੋਈ ਦਿਮਾਗ 'ਚ ਹੇਰਾ ਫੇਰੀ ਨਹੀਂ ਹੈ, ਕੋਈ ਚੁਸਤ ਚਲਾਕੀ ਨਹੀਂ ਹੈ। ਜਿਹੜਾ ਕੰਮ ਨਾਲ ਦੀ ਨਾਲ ਕੋਸ਼ਿਸ਼ ਕਰੀ ਹੈ ਕੰਮ ਕਰਵਾਉਣ ਦੀ। ਤਿੰਨੇ ਦਫ਼ਤਰ ਖੁੱਲ੍ਹੇ ਆ, ਇਮਾਨਦਾਰੀ ਨਾਲ ਸੇਵਾਦਾਰ ਬਣ ਕੇ ਸਾਡੀ ਸਾਰੀ ਟੀਮ, ਸਾਡੇ ਬਲਾਕ ਪ੍ਰਧਾਨ ਸਾਹਿਬਾਨ, ਕੌਂਸਲਰ ਸਾਹਿਬਾਨ, ਅਸੀਂ ਖੁਦ ਪ੍ਰਸ਼ਾਸਨ ਡੀਸੀ ਸਾਹਿਬ ਨੂੰ ਪੁੱਛ ਲਿਓ ਕਿ ਹਮੇਸ਼ਾ ਹੀ ਇਹਨਾਂ ਨੂੰ ਤੰਗ ਕਰੀਦਾ ਕਿ ਸਾਡੇ ਹਲਕੇ ਨੂੰ ਆਹ ਦੇ ਦਿਓ, ਸਾਡੇ ਹਲਕੇ ਨੂੰ ਆਹ ਦੇ ਦਿਓ। ਕਿਉਂ ਕਿ ਹਲਕੇ ਦੇ ਲੋਕਾਂ ਨੇ ਮੈਨੂੰ ਸੇਵਾਦਾਰ ਬਣਾਇਆ। ਇਹਨਾਂ ਦੇ ਆਸ਼ੀਰਵਾਦ ਨਾਲ ਜੇ ਮੈਂ ਐਮਐਲਏ ਬਣਿਆ, ਅੱਜ ਪਰਮਾਤਮਾ ਨੇ ਮੰਤਰੀ ਬਣਾਇਆ। ਸੋ ਇਸੇ ਤਰ੍ਹਾਂ ਹੀ ਨਿਮਾਣੇ ਬਣ ਕੇ ਸੇਵਾਦਾਰ ਬਣ ਕੇ ਸੇਵਾ ਕਰਦੇ ਰਵਾਂਗੇ। ਬਾਕੀ ਜਿਹਨਾਂ ਨੇ ਕਈ ਗੱਲਾਂ ਕਰਨੀਆਂ ਕਰਦੀਆਂ ਹੁੰਦੀਆਂ, ਮੈਂ ਉਹਦੀ ਪਰਵਾਹ ਨਹੀਂ ਕਰਦਾ, ਪਰ ਗੁਰੂ ਸਾਹਿਬ ਦੇ ਅੱਗੇ ਮੈਂ ਜ਼ਰੂਰ ਅਰਦਾਸ ਕਰਦਾ ਕਿ ਹਲਕਾ ਸਾਹਨੇਵਾਲ ਦੇ ਵਿੱਚ ਕੋਈ ਇਹੋ ਜਿਹੀ ਸਿਆਸਤ ਨਾ ਹੋਵੇ ਜਿੱਥੇ ਕਿਸੇ ਦੀਆਂ ਲੜਾਈਆਂ ਹੋਣ, ਕਿਸੇ ਦੇ ਝਗੜੇ ਹੋਣ, ਕਿਸੇ ਦਾ ਸਿਰ ਪਾਟੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਰਲ ਮਿਲ ਕੇ ਇਕੱਠੇ ਹੋ ਕੇ ਚੱਲੀਏ ਤੇ ਸਾਹਨੇਵਾਲ ਪੰਜਾਬ ਦਾ ਨੰਬਰ ਇੱਕ ਹਲਕਾ ਜਿਹੜਾ ਬਣਾ ਸਕਦੇ ਆ। ਸੋ ਤੁਹਾਡਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਰੇ ਆਏ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੰਮ ਸ਼ੁਰੂ ਹੋਣ ਜਾ ਰਿਹਾ ਤੇ ਬਹੁਤ ਬੜੀ ਖੁਸ਼ੀ ਦੀ ਗੱਲ ਹੈ, ਕੀ ਕਹਿਣਾ?
ਦੇਖੋ, ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਹਾਂ, ਜਿਹਨਾਂ ਨੇ ਸਾਡੇ ਪਿਛਲੇ ਦਿਨੀ ਹੜ੍ਹਾਂ ਦੌਰਾਨ ਇਹ ਬੰਨ੍ਹ ਟੁੱਟ ਗਿਆ ਸੀ, ਜਿਹੜਾ ਅਸੀਂ ਸਾਢੇ ਦਸ ਕਰੋੜ ਦੀ ਮੰਗ ਕੀਤੀ ਔਰ ਸਾਢੇ ਦਸ ਕਰੋੜ ਹੀ ਆ ਗਿਆ। ਕਰੋੜਾਂ ਰੁਪਈਆ ਲੱਗਣ ਜਾ ਰਿਹਾ ਇਸ ਬੰਨ੍ਹ ਦੇ ਉੱਤੇ। ਸੋ ਇਹ ਬੰਨ੍ਹ ਬਣਾ ਕੇ ਦੁਬਾਰਾ ਤਿਆਰ ਹੋ ਕੇ, ਕਿਉਂਕਿ ਸਾਡੇ ਨਾਲ ਦੇ ਪਿੰਡਾਂ ਦਾ ਬਹੁਤ ਨੁਕਸਾਨ ਹੋਇਆ, ਸੋ ਬਹੁਤ ਸਾਰੀਆਂ ਜ਼ਮੀਨਾਂ ਰੁੜ ਗਈਆਂ। ਸੋ ਇਹ ਬੰਨ੍ਹ ਵੱਜੂਗਾ ਜੇ, ਕਿਉਂਕਿ ਪੂਰਾ ਲੁਧਿਆਣਾ ਰੁੜ ਜਾਣਾ ਸੀ ਜੇ ਸਾਡੇ ਲੋਕ, ਸਾਡੇ ਭਰਾ ਸਾਰੇ ਰਲ ਮਿਲ ਕੇ ਨੌਜਵਾਨ ਇਹ ਮਿਹਨਤ ਨਾ ਕਰਦੇ। ਸੋ ਸਾਰਿਆਂ ਦੀ ਮਿਹਨਤ ਸਦਕਾ ਉਸ ਟਾਈਮ ਤੇ ਸਾਰਿਆਂ ਨੇ ਸਾਥ ਦਿੱਤਾ। ਹੁਣ ਵੀ ਸਾਰਿਆਂ ਨੂੰ ਆਹ ਦੇਖੋ, ਸਾਰੇ ਇਕੱਠੇ ਆ, ਸਾਰੀਆਂ ਸਾਰਿਆਂ ਨੇ ਇਹੀ ਮੰਗ ਕੀਤੀ ਸੀ ਕਿ ਇਹਨੂੰ ਜਲਦੀ ਤੋਂ ਜਲਦੀ ਬਣਾਇਆ ਜਾਵੇ। ਸੋ ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮੰਗ ਕੀਤੀ, ਉਹਨਾਂ ਨੇ ਸਾਨੂੰ ਸਾਢੇ ਦਸ ਕਰੋੜ ਰੁਪਏ ਦਿੱਤਾ। ਸੋ ਅੱਜ ਡੀਸੀ ਸਾਹਿਬ ਖੁਦ, ਸੰਤ ਸਤਨਾਮ ਸਿੰਘ ਜੀ ਖੁਦ ਨਾਲ ਆ ਕੇ, ਕਿਉਂਕਿ ਇੱਥੇ ਸਸਰਾਲੀ ਇਹਨਾਂ ਦਾ ਡੇਰਾ ਸਾਡੇ ਭੈਣੀ ਸਾਹਿਬ ਵਾਲੇ ਬਾਬਾ ਜੀ ਦਾ, ਸੋ ਇਹ ਸੰਤ ਸਤਨਾਮ ਸਿੰਘ ਜੀ ਨੇ ਨਾਲ ਹੋ ਕੇ, ਡੀਸੀ ਸਾਹਿਬ ਨੇ ਨਾਲ ਹੋ ਕੇ ਉਦਘਾਟਨ ਕੀਤਾ। ਸੋ ਮੈਂ ਸਮੂਹ ਪਿੰਡਾਂ ਵਾਸੀਆਂ ਨੂੰ ਮੈਂ ਜਿਹਦੀ ਮੁਬਾਰਕਬਾਦ ਦਿੰਦਾ ਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਜਿਹੜੀ ਇਹ ਕਰੋਪੀ ਪਿੱਛੇ ਆਈ, ਜਿਹੜਾ ਨੁਕਸਾਨ ਹੋਇਆ, ਇਹ ਦੁਬਾਰਾ ਨੁਕਸਾਨ ਨਾ ਹੋਵੇ ਤੇ ਜਿਹੜਾ ਬੰਨ ਬੰਨਣ ਜਾ ਰਹੇ ਹਾਂ ਅਸੀਂ ਅੱਜ, ਇਹਦੀ ਮਤਲਬ ਜ਼ਿੰਦਗੀ ਜ਼ਿੰਦਗੀਆਂ ਦੀਆਂ ਕਈ ਜ਼ਿੰਦਗੀਆਂ ਲੰਘ ਜਾਣੇ, ਬੰਨ ਬੜਾ ਮਜ਼ਬੂਤ ਬੰਨ ਜਾ ਰਿਹਾ ਤੇ ਮਜ਼ਬੂਤੀ ਨਾਲ ਟਿਕਿਆ ਰਹੇ।
ਸਤਿਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਵੇ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ ਸ੍ਰੀ ਹਰਿਕ੍ਰਿਸ਼ਨ ਰਹੀਐ ਕੋ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਭ ਥਾਈ ਹੋਏ ਸਹਾਇ। ਸ੍ਰੀ ਸਤਿਗੁਰੂ ਬਾਲਕ ਸਿੰਘ ਸਿਮਰੇ ਜਿਨ ਧਰਮ ਕਾ ਮਾਰਗ ਦਿਆ ਤੇ ਅਕਾਲ ਪੁਰਖ ਅੰਤਰਜਾਮੀ ਸ੍ਰੀ ਸਤਿਗੁਰੂ ਰਾਮ ਸਿੰਘ ਸਿਮਰੇ ਜਿਨ ਜਮ ਤੇ ਲੇ ਛੁਡਾਏ। ਜੋਤ ਕੇ ਜਾਮਾ ਸਤਿਗੁਰੂ ਹਰੀ ਸਿੰਘ ਸਿਮਰੇ ਜਿਨ ਟੁੱਟੀ ਲੀਮ ਲਾਏ। ਵੱਡੇ ਪ੍ਰਤਾਪ ਵਾਲੇ ਅਟਲ ਪ੍ਰਤਾਪੀ ਸ੍ਰੀ ਸਤਿਗੁਰੂ ਪ੍ਰਤਾਪ ਸਿੰਘ ਸਿਮਰੇ ਜਿਨ੍ਹਾਂ ਨੇ ਕਲਯੁਗ ਵਿੱਚ ਸੁੱਚ ਸੋਧ ਨਾਮ ਬਾਣੀ ਦਾ ਪ੍ਰਵਾਹ ਕੀਤਾ ਚਲਾਏ। ਸਰਬ ਕਲਾ ਸਮਰੱਥ ਸਤਿਗੁਰੂ ਜਗਜੀਤ ਸਿੰਘ ਸਿਮਰੇ ਜਿਨ ਕੀ ਮਹਿਮਾ ਕਹੀ ਨ ਜਾਏ। ਹਾਜ਼ਰਾ ਹਜ਼ੂਰ ਸ੍ਰੀ ਸਤਿਗੁਰੂ ਉਦੈ ਸਿੰਘ ਸਭ ਥਾਈ ਹੋਏ ਸਹਾਇ। ਗੁਰੂ ਜੀ ਕੇ ਚਾਰ ਸਾਹਿਬਜ਼ਾਦੇ, ਪੰਜ ਪਿਆਰੇ, ਚਾਲੀ ਮੁਕਤੇ, ਬੇਅੰਤ ਸ਼ਹੀਦਾਂ ਸਿੰਘਾਂ ਦੀ ਕਮਾਈ ਵੱਲ ਧਿਆਨ ਕਰਕੇ ਆਏ ਪਵਿੱਤਰ ਨਾਮ ਚਿਤਾਵੇ। ਸਤਿਗੁਰੂ ਜੀ ਸੱਚੇ ਪਾਤਸ਼ਾਹ, ਅਸੀਂ ਜੀਵਾਂ ਸਦਾ ਹੀ ਭੁੱਲਣਹਾਰ, ਆਪੋ ਸਦਾ ਬਖਸ਼ਿੰਦ ਕਰੋ ਕਰੋ ਸਿੱਖੀ ਸਿੱਧ ਭਰੋਸਾ ਬਖਸ਼ੋ। ਬੇਮੁਖ ਹੋ ਕੇ ਨਾ ਮਰੀਏ, ਧਰਤੀ ਦੇ ਧਰਮ ਵਰਤਾਓ, ਮਹਾਮਲੇਛ ਦਾ ਨਾਸ਼ ਕਰੋ, ਆਪਣੇ ਸੰਤ ਖਾਲਸੇ ਦਾ ਪ੍ਰਕਾਸ਼ ਕਰੋ, ਗਊ ਤੇ ਗਰੀਬ ਦੇ ਕਸ਼ਟ ਨੂੰ ਦੂਰ ਕਰੋ। ਕੁੱਲ ਸ੍ਰਿਸ਼ਟੀ ਆਪ ਜੀ ਦੇ ਨਾਮ ਜਪੇ, ਕਿਸੇ ਨੂੰ ਦੁੱਖ ਹੋਵੇ ਨਾ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ, ਸਾਡੀ ਪ੍ਰਾਰਥਨਾ ਵਿੱਚ ਸਾਡਾ ਧਰਮ ਬਣਨਾ। ਦੀਨਾ ਬੰਧੂ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ, ਆਪ ਜੀ ਦੀ ਕਿਰਪਾ ਨਾਲ ਆਪ ਜੀ ਦੇ ਸੀਐਮ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦੇ ਸਰਦਾਰ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਜੀ ਮੁੰਡੀਆ, ਸਮੂਹ ਇਲਾਕੇ ਦੀ ਸੰਗਤ ਔਰ ਸਸਰਾਲੀ ਕਲੋਨੀ ਦੀ ਗ੍ਰਾਮ ਪੰਚਾਇਤ ਔਰ ਸਮੂਹ ਜਥੇਬੰਦੀਆਂ ਵੱਲੋਂ ਸਹਿਯੋਗ ਨਾਲ ਸੱਚੇ ਪਾਤਸ਼ਾਹ ਜੀ ਤੁਸੀਂ ਬੰਨ੍ਹ ਦਾ ਨੀਂਹ ਪੱਥਰ ਰੱਖਣ ਲੱਗੇ ਨੇ। ਸੱਚੇ ਪਾਤਸ਼ਾਹ ਸਰਦਾਰ ਹਰਦੀਪ ਸਿੰਘ ਮੁੰਡੀਆ ਔਰ ਸਮੂਹ ਸੰਗਤਾਂ ਨੂੰ ਚੜ੍ਹਦੀ ਕਲਾ ਬਖਸ਼ੀ। ਸੱਚੇ ਪਾਤਸ਼ਾਹ ਇਹਨਾਂ ਨੂੰ ਇਸੇ ਤਰ੍ਹਾਂ ਹੀ ਸੇਵਾ ਕਰਨ ਦਾ ਬਲ ਬਲ ਅਤੇ ਉਦਮ ਬਖਸ਼ੀ ਗਰੀਬ ਨੂੰ। ਸੱਚੇ ਪਾਤਸ਼ਾਹ ਜੀ, ਆਪ ਜੀ ਦੀ ਭੇਜੀਆਂ ਰਸਤਾਂ ਵਿੱਚੋਂ ਪਤਾਸਿਆਂ ਦਾ ਪ੍ਰਸ਼ਾਦ ਹਾਜ਼ਰਾ ਆਪ ਜੀ ਕੋ ਭੋਗ ਲੱਗੇ, ਭੋਗ ਲੱਗਿਆ ਪ੍ਰਸ਼ਾਦ ਆਪ ਜੀ ਕੀ ਸੰਗਤ ਕੋ ਵਰਤੇ। ਨਾ ਵਿਸਰੀ ਨਾ ਵਸਾਰੀ, ਰੱਖ ਲੋ ਬਖਸ਼ ਲੋ ਦੇਹ ਕਰਕੇ ਦੇਹੋਦਾਰ। ਸਤਿਗੁਰੂ ਨਾਨਕ ਨਾਮ ਚੜ੍ਹਦੀ ਕਲਾ।
ਚੜ੍ਹਦੀ ਕਲਾ ਤੇਰੇ ਸਰਬੱਤ।
ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਦੋ ਬਾਬੇ ਸਤ। ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ। ਪ੍ਰਮਾਤਮਾ ਅੱਗੇ ਅਰਦਾਸ ਕਰੀਏ ਕਿ ਜਿਹੜਾ ਬੰਨ ਬੱਝੇ, ਦੁਬਾਰਾ ਹੜ੍ਹ ਨਾ ਆਵੇ, ਨਾ ਇਹ ਨੁਕਸਾਨ ਹੋਵੇ। ਬੋਲੇ ਸੋ ਨਿਹਾਲ। ਜੈ ਖਵਾਜਾ ਵਲੀ। ਜੋ ਪ੍ਰਮਾਤਮਾ ਸੱਚੇ ਪਾਤਸ਼ਾਹ ਦੁਆਰਾ ਇਹ ਨੁਕਸਾਨ ਨਾ ਹੋਵੇ। ਸਾਡੇ ਪੰਜਾਬ ਤੇ ਦਇਆ ਮਿਹਰ ਦਾ ਹੱਥ ਰੱਖਿਓ, ਪੰਜਾਬ ਤਰੱਕੀਆਂ ਕਰੇ। ਜਲ ਦੇਵਤਾ, ਦਰਿਆ ਦੇਵਤਾ ਸਾਰੇ ਆਪਣੇ ਰਸਤਿਆਂ ਤੇ ਚੱਲੇ, ਨਾ ਨਾਲ ਦੇ ਕਿਸੇ ਵੀ ਪਿੰਡਾਂ ਦਾ ਕੋਈ ਨੁਕਸਾਨ ਨਾ ਹੋਵੇ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪੂਰਾ ਪੰਜਾਬ ਚੜ੍ਹਦੀ ਕਲਾ ਵਿੱਚ ਰਵੇ, ਨਾ ਹੜ੍ਹਾਂ ਦੀ ਮਾਰ ਪਵੇ, ਨਾ ਕਿਸਾਨ ਭਰਾਵਾਂ ਨੂੰ ਕੋਈ ਹੋਰ ਮਾਰ ਪਵੇ। ਸੋ ਪੂਰਾ ਪੰਜਾਬ ਪਰਮਾਤਮਾ ਚੜ੍ਹਦੀ ਕਲਾ ਬਖਸ਼ੇ, ਪੰਜਾਬ ਜਲਦੀ ਰੰਗਲਾ ਪੰਜਾਬ ਬਣੇ। ਵਾਹਿਗੁਰੂ ਜੀ ਕਾ ਖਾਲਸਾ।